ਲੇਟੈਸਟ ਜਿਹੜਾ ਮੈਨੂੰ ਬੈਸਟ ਆਰਟਿਸਟ ਦਾ ਅਵਾਰਡ ਹੈ ਜਿਹੜਾ ਹੇਮਾ ਮਾਲਿਨੀ ਤੋਂ ਮਿਲਿਆ, ਹੇਮਾ ਮਾਲਿਨੀ ਹੀ ਥੀਮ ਸੀ।
ਭੈਣ ਜੀ ਡਾਕਟਰ ਜਸਵਿੰਦਰ ਕੌਰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੇ ਸਾਹਨੇਵਾਲ ਸ਼ਹਿਰ ਦਾ ਨਾਂ ਰੋਸ਼ਨ ਕੀਤਾ।
ਮੈਂ ਵਰਲਡ ਰਿਕਾਰਡ ਬਣਾਇਆ ਹੈ। ਇਹ ਪੇਂਟਿੰਗ ਮੈਂ 3.5 ਮਹੀਨੇ ਦੇ ਅੰਦਰ ਇਹਨੂੰ ਪੂਰਾ ਕੀਤਾ।
ਹਾਂ, ਮੈਂ ਤਾਂ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਮੈਂ ਇਹਨਾਂ ਦੇ ਨਾਲ ਹਾਂ। ਮਿਹਨਤ ਇਹਨਾਂ ਦੀ ਤੇ ਮੇਰੇ ਵੱਲੋਂ ਜਿੰਨਾ ਹੋ ਸਕਿਆ ਮੈਂ ਇਹਨਾਂ ਦੀ ਜੋ ਵੀ ਮੈਂ
ਪਤਾ ਲੱਗਿਆ ਸਾਹਨੇਵਾਲ, ਮਤਲਬ ਹਰ ਕੋਈ ਸੋਚੇਗਾ ਪਹਿਲਾਂ ਧਰਮਿੰਦਰ ਦੇ ਨਾਮ ਦੇ ਨਾਲ ਫੇਮਸ ਸੀ, ਮੈਨੂੰ ਲੱਗਦਾ ਹੁਣ ਇਸ ਅਵਾਰਡ ਦੇ ਜ਼ਰੀਏ ਹੋਰ ਫੇਮਸ ਹੋ ਜਾਏਗਾ ਸਾਹਨੇਵਾਲ।
ਅੱਜ ਸਾਹਨੇਵਾਲ ਦਾ ਨਾਮ ਇੱਕ ਵਾਰ ਫਿਰ ਤੋਂ ਬੁਲੰਦੀਆਂ ਤੇ ਪਹੁੰਚ ਗਿਆ। ਗੱਲ ਕਰਦੇ ਹਾਂ ਅੱਜ ਪੇਂਟਿੰਗ ਦੀ। ਪੇਂਟਿੰਗ ਦੀ ਦੁਨੀਆ 'ਚ ਕਮਾਲ ਕਰਕੇ ਸਾਹਨੇਵਾਲ ਦਾ ਨਾਮ ਸੁਨਹਿਰੀ ਅੱਖਰਾਂ ਤੇ ਲਿਖ ਦਿੱਤਾ। ਸਰਦਾਰ ਕੁਲਦੀਪ ਸਿੰਘ, ਪੁੱਤਰ ਸਵਰਗਵਾਸੀ ਸਰਦਾਰ ਬਾਵਾ ਸਿੰਘ ਜੀ, ਪਿੰਡ ਸਾਹਨੇਵਾਲ, ਜ਼ਿਲ੍ਹਾ ਲੁਧਿਆਣਾ, ਪੰਜਾਬ ਤੋਂ ਸਰਦਾਰ ਕੁਲਦੀਪ ਸਿੰਘ ਦੀ ਪਤਨੀ ਡਾਕਟਰ ਜਸਵਿੰਦਰ ਕੌਰ ਨੇ ਸੰਤ ਮੀਰਾਬਾਈ ਦੇ ਜੀਵਨ ਬਾਰੇ 66 ਮੀਟਰ ਪੇਂਟਿੰਗ ਬਣਾ ਕੇ ਵਰਲਡ ਅਵਾਰਡ ਪ੍ਰਾਪਤ ਕੀਤਾ, ਜਿਸ ਦੀ ਖੁਸ਼ੀ ਵਿੱਚ ਅੱਜ ਸਾਹਨੇਵਾਲ ਦੀ ਸੰਗਤ ਨੇ ਡਾਕਟਰ ਜਸਵਿੰਦਰ ਕੌਰ ਦਾ ਸਾਹਨੇਵਾਲ ਪਹੁੰਚਣ ਤੇ ਸਰੋਪੇ ਪਾ ਕੇ ਤੇ ਪੈਸਿਆਂ ਦੀ ਵਰਖਾ ਕਰਕੇ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਡਾਕਟਰ BR Ambedkar Buddha trust Sahnewal ਦੇ ਸਮੂਹ ਮੈਂਬਰਾਂ ਵੱਲੋਂ ਟਰਾਫੀ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੌਰਾਨ ਸਰਦਾਰ ਅਮਰ ਸਿੰਘ ਵੱਲੋਂ ਪਹੁੰਚੀ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਤੇ ਡਾਕਟਰ BR Ambedkar Buddha trust Sahnewal ਦੇ ਪ੍ਰਧਾਨ ਹਰਪ੍ਰੀਤ ਸਰਕਾਰੀਆ, ਸਾਬਕਾ councillor MC Kuldeep Singh, secretary Lakhvir Singh, senior vice ਪ੍ਰਧਾਨ ਪ੍ਰੀਤਮ ਸਿੰਘ ਗਿੱਲ, ਕੈਸ਼ੀਅਰ ਨਰੇਸ਼ ਕੁਮਾਰ, ਸਾਬਕਾ ਸਰਪੰਚ ਕੁਲਦੀਪ ਸਿੰਘ ਮੈਲਹੇ, ਗੁਰਸੇਵਕ ਸਿੰਘ, ਮੈਡਮ ਪਿੰਕੀ ਅਤੇ ਹੋਰ ਮੈਂਬਰ ਹਾਜ਼ਰ ਸਨ। ਆਓ ਵੇਖਦੇ ਹਾਂ ਸਾਡੀ ਇੱਕ ਰਿਪੋਰਟ।
ਮੇਰਾ ਨਾਮ ਡਾਕਟਰ ਜਸਵਿੰਦਰ।
ਜੀ ਮੈਮ, ਅੱਜ ਸੈਲੀਬ੍ਰੇਟ ਕੀਤਾ ਗਿਆ ਜਦੋਂ ਤੁਹਾਡਾ ਨਾਮ ਬਣਿਆ ਪੇਂਟਿੰਗ ਦੇ ਵਿੱਚ, ਕਾਫੀ ਤੁਸੀਂ ਜਿਹੜਾ ਮਤਲਬ ਪਾਰਟਿਸਪੇਟ ਕੀਤਾ ਵਾ, ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਕੀ ਕਵਾਂ, ਮੈਨੂੰ ਹਲੇ ਇੰਨਾ ਇਹਨਾਂ ਲੋਕਾਂ ਨੇ ਪਿਆਰ ਦੇ ਤਾਂ ਮੈਨੂੰ ਖੁਦ ਹੀ ਹੋਸ਼ ਨਹੀਂ ਹੈ ਕਿ ਮੈਨੂੰ ਕੀ ਬੋਲਣਾ ਚਾਹੀਦਾ, ਕੀ ਨਹੀਂ ਬੋਲਣਾ ਚਾਹੀਦਾ। ਇਹ ਮੇਰਾ ਪਰਿਵਾਰ ਹੈ ਜਿਹੜਾ ਸਾਹਨੇਵਾਲ ਦਾ ਹੈ ਔਰ ਇਹਨਾਂ ਨੇ ਮੈਨੂੰ ਇੱਕ ਬਹੁਤ ਵੱਡਾ ਸਰਪ੍ਰਾਈਜ਼ ਦਿੱਤਾ ਤੇ ਇਹਨਾਂ ਨੇ ਮੇਰੇ ਆਉਣ 'ਤੇ ਵੀ ਰਿਸਟ੍ਰਿਕਸ਼ਨ ਲਗਾਤੀ ਕਿ 10 ਵਜੇ ਤੋਂ ਪਹਿਲਾਂ ਨਹੀਂ ਆਉਣਾ, ਤਾਂ ਮੈਨੂੰ ਪਤਾ ਨਹੀਂ ਸੀਗਾ ਵੀ ਕੁਛ ਅਰੇਂਜਮੈਂਟ ਇਹੋ ਜਿਹਾ। ਤੇ ਮੇਰੇ ਵਾਸਤੇ ਬਹੁਤ ਵੱਡਾ ਇਹ ਗਿਫਟ ਹੈ। ਮੇਰੇ ਪਰਿਵਾਰ ਨੇ, ਮੇਰੇ ਪਿੰਡ ਨੇ, ਮੇਰੇ ਆਸ ਪੜੋਸ ਭੈਣ ਭਰਾਵਾਂ ਨੇ ਮੈਨੂੰ ਬਹੁਤ ਵੱਡਾ ਗਿਫਟ ਦਿੱਤਾ। ਇਸ ਬਾਰੇ ਮੈਂ ਜ਼ਿਆਦਾ ਬੋਲ ਨਹੀਂ ਸਕਦੀ, ਸਿੱਟੀ ਪਿੱਟੀ ਗੁੱਲ ਹੋ ਗਈ ਮੇਰੀ ਦੇਖ ਕੇ।
ਜੀ ਬਿਲਕੁਲ। ਪੇਂਟਿੰਗ ਦਾ ਮਤਲਬ ਜਿਹੜਾ ਤੁਸੀਂ ਪਾਰਟਿਸਪੇਟ ਕੀਤਾ ਹੈ, ਤਾਂ ਕਿੰਨੇ ਸਮੇਂ ਤੋਂ ਜਿਹੜਾ ਤੁਸੀਂ ਕਰਦੇ ਆ ਰਹੇ ਹੋ ਪੇਂਟਿੰਗ ਨੂੰ?
ਪੇਂਟਿੰਗ ਤਾਂ ਜਿਵੇਂ ਬਣਾਉਂਦੇ ਹੀ ਰਹੀਦਾ ਸੀਗਾ ਪਹਿਲਾਂ, ਬਿਲਕੁਲ ਬਣਾਉਂਦੇ ਰਹਿੰਦੇ ਸੀ, ਪਰ ਜਿੱਦਾਂ ਲੇਟੈਸਟ ਅਸੀਂ ਪੂਨਾ ਦੇ ਵਿੱਚ ਹੈਗਾ ਘਰ ਵੀ ਬਣਾਇਆ ਅਤੇ ਉੱਥੇ ਤਾਂ ਮੈਂ ਲੇਟੈਸਟ ਜਿਹੜਾ ਮੈਨੂੰ ਬੈਸਟ ਆਰਟਿਸਟ ਦਾ ਅਵਾਰਡ ਹੈ ਜਿਹੜਾ ਹੇਮਾ ਮਾਲਿਨੀ ਤੋਂ ਮਿਲਿਆ, ਹੇਮਾ ਮਾਲਿਨੀ ਹੀ ਥੀਮ ਸੀ। ਅਤੇ ਉਸ ਤੋਂ ਬਾਅਦ ਮੈਨੂੰ ਥੋੜ੍ਹਾ ਜਿਹਾ ਇੱਦਾਂ ਲੱਗਿਆ ਕਿ ਇਹ ਬਣਾਉਣਾ ਅੱਗੇ ਵੀ ਚੱਲ ਸਕਦੇ। ਤਾਂ ਫਿਰ ਦਿੱਲੀ ਕਲਾਕਾਰ ਫਾਊਂਡੇਸ਼ਨ ਹੈ, ਜਿਨ੍ਹਾਂ ਦੇ ਫਾਊਂਡਰ ਨੇ ਜਾਇਆ ਅਰੋੜਾ ਜੀ, ਅਤੇ ਉਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ, ਮੇਰੀ ਉਹਨਾਂ ਨਾਲ ਗੱਲਬਾਤ ਹੋਈ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਕੁਛ ਕਰੋ ਅੱਗੇ ਹੋ ਕੇ। ਤਾਂ ਫਿਰ ਮੇਰੇ ਅੰਦਰ ਇਹੀ ਸੀਗਾ ਸੰਤ ਮੀਰਾ ਬਾਈ ਜੀ ਦਾ, ਬਾਏ ਬਰਥ ਹੀ ਮੈਨੂੰ ਜਿਸ ਤਰ੍ਹਾਂ ਲੱਗਦਾ ਸੀ ਸੰਤ ਮੀਰਾ ਬਾਈ ਜੀ ਮੇਰੇ ਮਾਂ ਦੇ ਸਮਾਨ ਨੇ, ਅਤੇ ਮੈਨੂੰ ਇੱਦਾਂ ਲੱਗਦਾ ਸੀਗਾ ਕਿ ਮੈਂ ਵੱਡੀ ਹੋ ਕੇ ਇਹਨਾਂ ਜਿੰਨੀ ਭਗਤੀ ਕਰਾਂ, ਇਹਨਾਂ ਜਿੰਨਾ ਮੈਨੂੰ ਪਿਆਰ ਮਿਲੇ।
ਜੀ, ਠੀਕ ਹੈ। ਇਸ ਤੋਂ ਇਲਾਵਾ ਕਿਹੜੀ ਕਿਹੜੀ ਪੇਂਟਿੰਗਸ ਵਗੈਰਾ ਬਣਾਈ ਹੈ?
ਹਾਂਜੀ,
ਕਿਹੜੀ ਕਿਹੜੀ ਪੇਂਟਿੰਗ ਬਣਾਈ ਹੈ ਇਸ ਤੋਂ ਇਲਾਵਾ?
ਬਹੁਤ ਸਾਰੀਆਂ ਪੇਂਟਿੰਗਸ ਨੇ ਮੇਰੀਆਂ, ਕਮ ਸੇ ਕਮ 150-200 ਦੇ ਕਰੀਬ ਪੇਂਟਿੰਗਸ ਹੁਣ ਤੱਕ ਬਣਾਈਆਂ ਮੈਂ। ਔਰ ਜਿਹੜੀਆਂ ਇਹ ਬਣਾਇਆ ਮੈਂ ਵਰਲਡ ਰਿਕਾਰਡ ਬਣਾਇਆ ਹੈ, ਇਹ ਪੇਂਟਿੰਗ ਮੈਂ 3.5 ਮਹੀਨੇ ਦੇ ਅੰਦਰ ਇਹਨੂੰ ਪੂਰਾ ਕੀਤਾ।
ਜਿਸ ਤਰ੍ਹਾਂ ਹੁਣ ਅਵਾਰਡ ਤੁਸੀਂ ਪ੍ਰਾਪਤ ਕਰਕੇ ਆਏ ਹੋ, ਇਸ ਤੋਂ ਇਲਾਵਾ ਕਿਹੜੇ ਕਿਹੜੇ ਪਹਿਲਾਂ ਅਵਾਰਡ ਪ੍ਰਾਪਤ ਕੀਤੇ ਜੀ ਇਸ ਤੋਂ ਇਲਾਵਾ ਪਹਿਲਾਂ?
ਐਗਜ਼ੀਬਿਸ਼ਨਸ ਤਾਂ ਲੱਗਦੀਆਂ ਹੀ ਰਹੀਆਂ ਹੈ, ਪ੍ਰਾਈਜ਼ ਵਗੈਰਾ ਤਾਂ ਮਿਲਦੇ ਰਹੇ ਆ, ਪਰ ਜਿੱਦਾਂ ਲੇਟੈਸਟ ਤਾਂ ਇਹ ਵਰਲਡ ਰਿਕਾਰਡ ਵਾਲਾ ਮੈਨੂੰ ਇੱਕ ਬਹੁਤ ਵੱਡਾ ਪ੍ਰਾਈਜ਼ ਮਿਲਿਆ। ਇਸ ਤੋਂ ਪਹਿਲਾਂ ਪੂਨਾ ਫੈਸਟੀਵਲ ਹੋਇਆ, ਉਸ 'ਚ ਵੀ ਮੈਨੂੰ ਬੈਸਟ ਆਰਟਿਸਟ ਦਾ ਅਵਾਰਡ ਮਿਲਿਆ। ਉਸ ਤੋਂ ਪਹਿਲਾਂ ਵੀ ਚੱਲਦਾ ਹਰੇਕ ਪਾਰਟੀਸਪੇਟ ਜਿੱਥੇ ਵੀ ਕਰੀਦਾ ਕੁਛ ਨਾ ਕੁਛ ਅਵਾਰਡ ਮਿਲਦਾ ਰਿਹਾ।
ਜਿਸ ਤਰ੍ਹਾਂ ਹੁਣ ਵਰਲਡ ਰਿਕਾਰਡ ਬਣਾਇਆ ਤਾਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਪਿੰਡ ਦਾ ਨਾਮ ਰੋਸ਼ਨ ਕੀਤਾ, ਆਪਣੇ ਸ਼ਹਿਰ ਦਾ ਨਾਮ ਰੋਸ਼ਨ ਕੀਤਾ, ਆਕਾਸ਼
ਹਾਂਜੀ, ਮੈਨੂੰ ਇੱਦਾਂ ਲੱਗਿਆ ਕਿ ਸਾਹਨੇਵਾਲ ਬਹੁਤ ਜ਼ਿਆਦਾ ਦੁਨੀਆ ਦੀ ਇੱਕ ਨਜ਼ਰ 'ਚ ਇੱਕ ਹਾਈਲਾਈਟ ਜਗ੍ਹਾ ਹੋ ਗਈ ਵੀ ਸਾਹਨੇਵਾਲ। ਜਿੱਦਾਂ ਲੱਗਿਆ ਸਾਹਨੇਵਾਲ ਮਤਲਬ ਹਰ ਕੋਈ ਸੋਚੇਗਾ, ਪਹਿਲਾਂ ਧਰਮਿੰਦਰ ਦੇ ਨਾਮ ਦੇ ਨਾਲ ਫੇਮਸ ਸੀ, ਮੈਨੂੰ ਲੱਗਦਾ ਹੁਣ ਇਸ ਅਵਾਰਡ ਦੇ ਜ਼ਰੀਏ ਹੋਰ ਫੇਮਸ ਹੋ ਜਾਏਗਾ ਸਾਹਨੇਵਾਲ।
ਕਿਸ ਤਰ੍ਹਾਂ ਮਹਿਸੂਸ ਕਰਦੇ ਹੋ?
ਹਾਂ, ਮੈਂ ਤਾਂ ਆਪਣੀ ਖੁਸ਼ਕਿਸਮਤੀ ਸਮਝਦਾ ਕਿ ਮੈਂ ਇਹਨਾਂ ਦੇ ਨਾਲ ਹਾਂ। ਮਿਹਨਤ ਇਹਨਾਂ ਦੀ ਅਤੇ ਮੇਰੇ ਵੱਲੋਂ ਜਿੰਨਾ ਹੋ ਸਕਿਆ ਮੈਂ ਇਹਨਾਂ ਦੀ ਜੋ ਵੀ, ਮੈਂ ਇਹੀ ਕਹੂੰਗਾ ਕਿ ਇੱਕ ਜੀਵਨ ਸਾਥੀ ਤੋਂ ਇਲਾਵਾ ਜਿਹੜਾ ਇਹਨਾਂ ਨੂੰ ਮੈਂ ਇੱਕ ਕਲਾਕਾਰ ਦੇ ਰੂਪ 'ਚ ਦੇਖਿਆ ਔਰ ਕਲਾਕਾਰ ਵੀ ਇਹਨਾਂ ਨੇ ਸਪਿਰਚੁਅਲਿਟੀ ਦੇ ਉੱਤੇ ਜ਼ਿਆਦਾ ਹੀ ਪੇਂਟਿੰਗਸ ਬਣਾਈਆਂ ਨੇ ਸ਼ੁਰੂ ਤੋਂ ਨਾ, ਨੇਚਰ ਦੇ ਉੱਤੇ ਵੀ ਬਣਾਈਆਂ ਨੇ, ਸਪਿਰਚੁਅਲਿਟੀ ਦੇ ਉੱਤੇ, ਰੂਹਾਨੀਅਤ ਦੇ ਉੱਤੇ ਕਾਫੀ ਕੰਮ ਕੀਤਾ ਇਹਨਾਂ ਨੇ ਜ਼ਿਆਦਾ, ਉਸ 'ਤੇ ਇਹਨਾਂ ਦੀ ਤਵੱਜੋ ਰਹੀ ਅਤੇ ਉਸ ਦੌਰਾਨ ਕਾਫੀ ਚੀਜ਼ਾਂ ਸਿੱਖਣ ਨੂੰ, ਕਾਫੀ ਚੀਜ਼ਾਂ ਸਮਝਣ ਨੂੰ ਔਰ ਜਿਵੇਂ ਕਹਿ ਸਕਦੇ ਹਾਂ ਆਪਾਂ ਭਾਵਨਾਤਮਕ ਤੌਰ 'ਤੇ ਕਈ ਚੀਜ਼ਾਂ, ਕਈ ਸਾਡੇ ਜਿਹੜੇ ਸਾਡੇ ਉੱਤੇ ਛਾਪ ਛੱਡਦੀਆਂ ਨੇ ਚੀਜ਼ਾਂ, ਇਹੋ ਜਿਹਾ ਮੈਨੂੰ ਅਹਿਸਾਸ ਹੋਇਆ ਹੈ ਪੂਰੀ ਜ਼ਿੰਦਗੀ ਦੌਰਾਨ। ਔਰ ਉਸ 'ਚ ਇਹੀ ਮੈਂ ਕਹੂੰਗਾ ਕਿ ਵੀ ਇਹਨਾਂ ਦਾ ਨਾਲ ਹੋਣਾ ਮੇਰੇ ਵਾਸਤੇ ਇੱਕ ਸੁਭਾਗਿਆ ਦੀ ਗੱਲ ਹੈ, ਮੇਰੇ ਵਾਸਤੇ ਇੱਕ ਖੁਸ਼ਕਿਸਮਤੀ।
ਮੈਂ ਪਹਿਲਾਂ ਤਾਂ ਸਾਡੇ ਭੈਣ ਜੀ ਡਾਕਟਰ ਜਸਵਿੰਦਰ ਕੌਰ ਬਹੁਤ ਬਹੁਤ ਵਧਾਈਆਂ ਦਿੰਦਾ, ਜਿਨ੍ਹਾਂ ਨੇ ਸਾਹਨੇਵਾਲ ਸ਼ਹਿਰ ਦਾ ਨਾਂ ਰੋਸ਼ਨ ਕੀਤਾ। ਇਹ ਪਹਿਲੀ ਵਾਰੀ ਹੋਇਆ ਹੈ ਕਿ ਵਰਲਡ ਰਿਕਾਰਡ ਦੇ ਵਿੱਚ ਸਾਹਨੇਵਾਲ ਦਾ ਨਾਂ ਆਇਆ। ਇਸ ਤੋਂ ਪਹਿਲਾਂ ਕਦੇ ਕਿਸੇ ਨੂੰ ਅਵਾਰਡ ਨਹੀਂ ਮਿਲਿਆ।
ਕਿਸ ਤਰ੍ਹਾਂ ਦੇਖਦੇ ਹੋ ਅੱਜ ਇਸ ਚੀਜ਼ ਨੂੰ ਲੈ ਕੇ ਮਤਲਬ?
ਅਸੀਂ ਪੂਰੀ ਸੰਸਥਾ ਬਾਬਾ ਸਾਹਿਬ ਅੰਬੇਡਕਰ ਬੁੱਧਾ ਟਰਸਟ ਵੱਲੋਂ, ਸਾਰੀ ਸੰਸਥਾ ਵੱਲੋਂ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ। ਵੀਰ ਜੀ ਚੀਫ ਇੰਜੀਨੀਅਰ ਰਿਟਾਇਰ ਹੋਏ ਨੇ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈਆਂ। ਇਹਨਾਂ ਨੇ ਸਾਹਨੇਵਾਲ ਦਾ ਨਾਮ ਰੋਸ਼ਨ ਕੀਤਾ।
ਸਾਡੇ ਬੱਚੀ ਨੇ ਜੋ ਵਰਲਡ ਅਵਾਰਡ ਪ੍ਰਾਪਤ ਕੀਤਾ ਹੈ, ਉਹਦੀਆਂ ਇਹਨਾਂ ਨੂੰ ਤਾਂ ਵਧਾਈਆਂ ਹੈ, ਸਾਰੇ ਨਗਰ ਨੂੰ ਵਧਾਈਆਂ, ਸਾਹਨੇਵਾਲ ਪਿੰਡ ਨੂੰ,
ਸਾਰੇ ਦੇਸ਼ ਨੂੰ।
ਸਾਰੇ ਦੇਸ਼ ਨੂੰ ਹੀ ਇਹ ਵਧਾਈਆਂ ਨੇ, ਕਿਉਂਕਿ ਸਾਡਾ ਇਹਨਾਂ ਨੇ ਸਾਹਨੇਵਾਲ ਦਾ ਨਾਮ ਉੱਚਾ ਕੀਤਾ ਹੈ। ਪਹਿਲੀ ਵਾਰੀ ਇਹ ਐਡਾ ਬੜਾ ਅਵਾਰਡ ਪ੍ਰਾਪਤ ਕੀਤਾ।